ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋ ਜਾਨਵਰ ਵਿਖਾਉਣੇ ਆ, ਮੁੱਲ ਹੋਣਗੇ ਜਮਾਂ ਛੋਟੇ ਛੋਟੇ। ਆਹ ਵੈੜ ਤਾਜੀ ਸੂਈ ਸਵਾਈ ਆ, ਬਾਈ ਕਹਿੰਦਾ ਚਵਾਈ ਬਹੁਤ ਚੰਗੀ। ਮੈਂ ਤਾਂ ਅੱਗੇ ਵੀ ਕਹਿੰਦਾ ਨਾ, ਗੱਭਣ ਪਸ਼ੂ ਦਾ ਵਹਿਮ ਹੁੰਦਾ ਯਾਰ, ਜਿਹੜਾ ਸੂਇਆ ਸਵਾਇਆ ਉਹ ਤਾਂ ਤੁਹਾਡੇ ਸਾਹਮਣੇ ਆ। ਦੋ ਟਾਈਮ ਚੋ ਕੇ ਲਿਜਾਓ, ਤੁਸੀਂ ਕਿਹੜਾ ਫ੍ਰੀ ਚ ਲਿਜਾਣੀ ਆ? ਜੇ ਫ੍ਰੀ ਚ ਕੋਈ ਦਿੰਦਾ ਫਿਰ ਤਾਂ ਭਾਵੇਂ ਅੱਖਾਂ ਮੀਚ ਕੇ ਘਰੇ ਬੈਠੇ ਮੰਗਾ ਲਓ। ਜਦੋਂ ਤੁਸੀਂ ਪੈਸੇ ਦੇਣੇ ਆ, ਦੋ ਟਾਈਮ ਤਸੱਲੀ ਕਰੋ, ਕੰਡੇ ਦੇ ਦੁੱਧ ਜੋਖ ਕੇ ਲਿਜਾਓ। ਦੋ ਜਾਨਵਰ, ਇਨਫੋਰਮੇਸ਼ਨ ਲੈ ਦੇਣਾ। ਬੱਚਾ ਇਹਦਾ ਉਹ ਬੈਠਾ। ਸਤਿ ਸ਼੍ਰੀ ਅਕਾਲ, ਨਾਂ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਸ਼ਰਨਾ, ਪਿੰਡ ਲੰਗਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਇਹ ਤੋਂ ਹੀ ਕਰ ਪਹਿਲਾਂ।
ਇਹ ਬਈ ਪਰਸੋਂ ਦੀ ਸੂਈ ਵੀ ਆ, ਬਾਰਾਂ ਕਿਲੋ ਬੋਲਾ ਨੈਟ ਆ, ਭਾਵੇਂ ਕੋਈ ਦਸ ਦਿਨ ਚੋਲੀ ਆਪਣੇ ਘਰੇ।
ਕੰਡੇ ਤੇ ਜੋਖ ਲਿਆ, ਕਿੰਨਾ ਕੁ ਪਿਆ ਜੂ?
ਹਾਂ, ਕੰਡੇ ਤੇ ਚੋਕਲੀ ਕੋਈ ਵੀ। ਦੁੱਧ ਦੇ ਦੂ ਇਹ ਸਤਾਰਾਂ ਅਠਾਰਾਂ ਕਿਲੋ। ਤੇ ਚਵਾਈ ਦੀ ਏਡੀ ਚੰਗੀ ਆ, ਲੱਖ ਵਾਲੀ ਗਾਂ ਦੀ ਵੀ ਨਹੀਂ ਚਵਾਈ ਇਹ ਜੀ।
ਕੱਢ ਬਾਹਰ ਨੂੰ। ਮਗਰ ਬੱਚਾ ਆ ਦੋਸਤੋ, ਇਹਦਾ ਬੱਚਾ, ਪਰਸੋਂ ਦੀ ਸੂਈ ਆ, ਬਾਰਾਂ ਕਿਲੋ ਬਾਈ ਕਹਿੰਦਾ ਬੌਲਾ ਕੰਡੇ ਤੇ ਜੋਖਣ ਵਾਲਾ ਤਿਆਰ ਆ।
ਮਗਰ ਬੱਚਾ।
ਤੁਸੀਂ ਸੌਣੀ ਲਿਆ, ਦਸ ਦਿਨ ਬਾਈ ਕਹਿੰਦਾ ਲਗਾਤਾਰ ਅਗਲਾ ਕੰਡੇ ਤੇ ਜੋਖ ਲੇ, ਭਾਵਾਂ ਤੜਕੇ ਹੱਥ ਨੇ ਦੋ ਟਾਈਮ ਆਈ ਜਾਵੇ, ਵੀਹ ਡੰਗ ਬਣ ਜਾਣੇ ਆ। ਕੰਡੇ ਤੇ ਜੋਖ ਕੇ ਲਿਜਾਓ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ। ਪਰਸੋਂ ਦੀ ਸੂਈ ਆ, ਬਾਰਾਂ ਕਿਲੋ ਕੰਡੇ ਵਾਲਾ ਬੌਲਾ ਤਿਆਰ ਆ। ਜਿਹੜੀ ਬੌਲਾ ਪਰਸੋਂ ਦੀ ਸੂਈ ਬਾਰਾਂ ਕਿਲੋ ਚਵਾਈ ਜਾਂਦੀ ਆ, ਇੰਨਾ ਕੁ ਤਾਂ ਦੁੱਧ ਸੋਲਾਂ ਸਤਾਰਾਂ ਪਿਆਉਣਾ ਚਾਹੀਦਾ। ਬਾਕੀ ਅੱਗੇ ਭਰਾਵੋ ਤੁਹਾਡੀ ਸੇਵਾ ਸੰਭਾਲ ਆ। ਹਵਾਨਾ ਬਹੁਤ ਸੋਹਣਾ। ਵੀਡੀਓ ਬਣਾ ਰਹੇ ਆ ਬਾਰਾਂ ਇੱਕ ਵਜੇ ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ। ਇਹੀ ਕਿਤੇ ਵੀਡੀਓ ਸ਼ਾਮਾਂ ਦੇ ਟਾਈਮ ਬਣਦੀ, ਹਵਾਨਾ ਦੁੱਧ ਨਾਲ ਬੌਲੇ ਨਾਲ ਭਰਿਆ ਆਉਣਾ ਸੀ। ਬਾਕੀ ਸੂਈ ਸਵਾਈ ਮੈਂ ਤਾਂ ਪਹਿਲਾਂ ਹੀ ਕਹਿਤਾ ਵੀਡੀਓ ਦੇ ਸਟਾਰਟਿੰਗ 'ਚ ਹੀ ਕਿ ਗੱਭਣ ਦਾ ਵਹਿਮ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਵਹਿਮ? ਜਦੋਂ ਤੁਸੀਂ ਪੈਸੇ ਲਾਉਣੇ ਆ, ਤੁਹਾਡੀ ਮਿਹਨਤ ਦੀ ਕਮਾਈ ਦੇ ਪੈਸੇ ਆ। ਦੋ ਟਾਈਮ ਦੁੱਧ ਜੇ ਬੌਲਾ ਜਾਂ ਦੁੱਧ ਹੈ, ਕੰਡੇ ਤੇ ਜੋਖ ਕੇ ਲਿਜਾਓ। ਚਵਾਈ ਬਾਈ ਕਹਿੰਦਾ ਇੰਨੀ ਚੰਗੀ ਹੈ, ਲੱਖ ਵਾਲੀ ਗਾਂ ਨੂੰ ਨਹੀਂ ਇੰਨੀ ਚੰਗੀ ਚਵਾਈ ਲੱਗੀ ਹੁੰਦੀ ਜਿੰਨੀ ਇਹਨੂੰ ਲੱਗੀ ਆ। ਯਾਨੀ ਕਿ ਕਹਿਣਾ ਦਾ ਮਤਲਬ ਇਹ ਹੈ ਕਿ ਮੋਟੀ ਧਾਰ ਹੈ, ਪੋਲੀ ਚਵਾਈ ਆ।
ਠੰਡੀ ਏ, ਠੰਡੀ ਠੁੰਡੀ ਫੁੱਲ ਆ ਜਮਾਂ ਐਨ।
ਕਿੰਨੇ ਦੀ
ਇਹ ਪੰਤਾਲੀ ਹਜ਼ਾਰ ਦੀ ਦੇ ਦੇਂਗੇ।
ਦੋਸਤੋ? ਪੰਤਾਲੀ ਚੋਂ ਮਾਨਤਾਨ ਹੋ ਜੀ। ਮੈਂ ਤੁਹਾਨੂੰ ਪਹਿਲਾਂ ਹੀ ਹੋਰ ਗੱਲ ਕਹਿ ਦੇਣਾ, ਸਿੰਗਾਂ ਦੀ ਝੁੰਗੀ ਆ, ਸਿੰਗ ਨਾ ਹੁੰਦੇ ਇੰਨੇ ਦੁੱਧ ਵਾਲੀ ਪੰਤਾਲੀ ਚੁਤਾਲੀ ਹਜ਼ਾਰ ਦੀ ਕਿਸੇ ਨੇ ਨਹੀਂ ਦੇਣੀ। ਪਚਵੰਜਾ ਹਜ਼ਾਰ ਦੀ ਵੈੜ ਸੀ, ਪਰ ਸਿੰਗਾਂ ਵਾਲਾ ਅੱਠ ਦਸ ਹਜ਼ਾਰ ਦਾ ਵੱਟਾ ਹੁੰਦਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ।
ਨਾਲੇ ਆਪਣੇ ਬਈ ਚੋਈ ਵੀ ਆ, ਲੋਕੀ ਚੋਂਦੇ ਨਹੀਂ ਕਿ ਤੜਕੇ ਉਵੇਂ ਤਾਂ ਹੀ ਮੱਲਾਂ ਵਾਂਗੂ ਤੁਰਦੀਆਂ ਵਾ।
ਅੱਛਾ, ਸਿੱਧੀ ਛੱਡ ਦਿੰਦੇ ਆ,
ਹਾਂ, ਸਿੱਧੀ ਛੱਡ ਦਿੰਦੇ, ਬਥੇਰੇ ਛੱਡਦੇ ਇੱਥੇ।
ਠੀਕ ਹੈ।
ਹਾਂ, ਤੇ ਆਪਣੀ ਚੋਈ ਵੀ ਆ।
ਦੋਸਤੋ ਬਾਈ ਕਹਿੰਦਾ ਸਾਡੇ ਇੱਥੇ ਬਹੁਤ ਛੱਡਦੇ ਆ, ਇੱਕ ਟਾਈਮ ਚੋਂਦੇ ਹੀ ਨਹੀਂਗੇ। ਪਰ ਬਾਈ ਕਹਿੰਦਾ ਆਪਣੀ ਸੁਬਾਹ ਦੀ ਚੋਈ ਵੀ ਆ, ਤੁਹਾਨੂੰ ਲੇਵਾ ਹੀ ਦੱਸੀ ਜਾਂਦਾ, ਨਹੀਂ ਤਾਂ ਫਸਿਆ ਪਿਆ ਹੋਣਾ ਸੀ ਲੇਵਾ। ਜੇ ਸੁਬਾਹ ਦੀ ਨਾ ਚਵਾਈ ਹੋਈ ਹੁੰਦੀ। ਬਾਈ ਕਹਿੰਦਾ ਸੁਬਾਹ ਦੀ ਚਵਾਈ ਹੋਈ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ। ਬਾਕੀ ਬਾਈ ਕਹਿੰਦਾ ਮੇਰੇ ਵੱਲੋਂ ਭਾਵੇਂ ਦਸ ਦਿਨ ਲਗਾਤਾਰ ਤੜਕੇ ਹੱਥ ਨੇ ਅਗਲਾ ਤੁਰਿਆ ਆਵੇ, ਕੰਡੇ ਤੇ ਜੋਖੀ ਆਵੇ, ਛੇ ਕਿਲੋ ਦੁੱਧ ਬੌਲਾ ਤੜਕੇ ਆ, ਛੇ ਕਿਲੋ ਬੌਲਾ ਹੱਥ ਨੇ ਆ। ਤੇ ਜਿਹਨੇ ਹੂੰ ਸਹੀ ਆ ਬੌਲਾ, ਬਾਈ ਕਹਿੰਦਾ ਦੁੱਧ ਨਹੀਂ, ਦੁੱਧ ਤਾਂ ਸੋਲਾਂ ਸਤਾਰਾਂ ਕਿਲੋ ਦੇਊਗੀ।
ਬੋਲਾ ਇਹ ਨਹੀਂ ਗੱਲ, ਬੋਲਾ ਦੁੱਧ ਨਹੀਂ ਅਜੇ। ਹਾਂ,
ਤੇ ਜਿਹਦੇ ਕੋਲੇ ਪੈਸੇ ਵੱਧ ਆ ਉਹ ਭਾਵੇਂ ਘੋਨੀ ਲੈ ਲੇ, ਪਚਵੰਜਾ ਹਜ਼ਾਰ ਲਾ ਲੇ, ਤੇ ਜਿਹਨੇ ਪੈਸੇ ਥੋੜੇ ਲਾਉਣੇ ਆ।
ਸਿੰਗਾਂ ਤੇ ਸਿੰਗਾਂ ਸੁੰਗਾਂ ਦੇ ਭਾਵੇਂ ਜੇ ਮਰਜੀ, ਇਹ ਨਹੀਂ ਗੱਲ ਵੀ ਸਿੰਗਾਂ ਤੇ ਅਗਲਾ ਡਰੀ ਜਾਵੇ ਜਮਾਂ ਨਹੀਂ।
ਹੂੰ ਸਿੰਘ ਤਾਂ ਇਹ ਬਣਾਏ ਨਹੀਂ ਕਿਸੇ ਨੇ, ਬਣ ਕੇ ਚਾਰ ਚਾਰ ਉਂਗਲਾਂ ਹੀ ਰਹਿ ਜਾਣੇ, ਉਤਰੋਂ ਵੱਢੇ ਜਾਣੇ ਆ। ਪਰ ਜੇ ਕਿਸੇ ਨੇ ਦਗਾਉਣੇ ਤਾਂ ਦਗਾ, ਵਢਾਉਣੇ ਤਾਂ ਵਢਾ ਲੇ, ਛੋਟੇ ਛੋਟੇ ਰਹਿ ਜਾਣਗੇ, ਸਿੰਗਾਂ ਵਾਲਾ ਸਿੰਘ ਬਣਾ ਦੂਗਾ। ਤੇ ਪਰ ਵਹਿੜ ਬਹੁਤ ਚੰਗੀ, ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਸਿੰਗ ਕੁਛ ਨਹੀਂ ਕਹਿੰਦੇ। ਦਸ ਹਜ਼ਾਰ ਮੁੱਲ ਘੱਟ ਹੈ, ਕ੍ਰੋਸ ਜਿਹਾ ਅੰਗ ਹੈ, ਕੱਦ ਵੱਡਾ, ਮੋਟਾ ਮੋਟਾ ਥਾਣ ਹੈ, ਮੱਝਾਂ ਵਰਗਾ ਦੁੱਧ ਦਊ। ਦੋ ਨੰਬਰ ਤੇ ਆ ਜਾ।
ਦੋ ਨੰਬਰ ਦਾ ਬਈ ਦੂਜਾ ਸੂਆ, ਪੰਦਰਾਂ ਤੋਂ ਵੀਹ ਦਿਨ ਲੈ ਜੂਗੀ ਇਹ।
ਕਿੰਨਾ ਕੁ ਦੁੱਧ ਦੇਊ?
ਦੁੱਧ ਦੇ ਦੂਗੀ ਇਹ ਅਠਾਰਾਂ ਤੋਂ ਵੀਹ ਕਿਲੋ।
ਕਿੰਨੇ ਦੀ?
ਇਹ ਦੇ ਦਿਆਂਗੇ ਆਪਾਂ ਬਿਆਲੀ ਹਜ਼ਾਰ ਦੀ, ਮਾਨਤਾਨ ਕਰ ਦਿਆਂਗੇ।
ਬਿਆਲੀ ਚ ਮਾਨਤਾਨ ਹੋ ਜੂ।
ਪੂਰੀ ਨਿੱਗਰ ਆ, ਠੰਡੀ ਠੁੰਡੀ ਬਹੁਤ ਆ,
ਅਠਾਰਾਂ ਵੀਹ ਕਿਲੋ ਬਾਈ ਕਹਿੰਦਾ ਦੁੱਧ ਪਿਆ ਜੂ। ਕੱਢ ਬਾਹਰ ਨੂੰ, ਠੰਡੀ ਠੰਡੀ ਬਹੁਤ ਆ ਬਾਈ ਕਹਿੰਦਾ, ਤੁਸੀਂ ਵੇਖ ਹੀ ਰਹੇ ਆ।
ਥਣ ਥੁਣ ਬਹੁਤ ਚੰਗਾ ਲੱਗਾ।
ਲਿਆ ਬਾਹਰ ਨੂੰ। ਪੰਦਰਾਂ ਤੋਂ ਵੀਹਾਂ ਦਿਨਾਂ ਦੀ ਕੱਚੀ ਆ।
ਹਾਂ, ਉਹ ਲੋਕੀ ਭਾਦੋ ਭੁੱਦੋ ਦੇ ਵਿਚਾਰ ਕਰਦੇ ਆ ਨਾ, ਉਹ ਨਾਲੇ ਭਾਦੋ ਲੰਘ ਜੂਗੀ ਉਹਦੇ ਨਾਲ।
ਠੀਕ ਆ। ਬਾਈ ਕਹਿੰਦਾ ਜਿਹੜੇ ਭਾਦੋ ਦੇ ਵਿਚਾਰ ਕਰਦੇ ਆ, ਕਈ ਪਸ਼ੂ ਗੱਭਣ ਲੈਂਦੇ ਨਹੀਂ ਭਾਦੋ ਦੇ ਮਹੀਨੇ 'ਚ, ਸੂਇਆ ਸਵਾਇਆ ਤਾਂ ਲੈ ਲੈਂਦੇ ਆ ਪਰ ਗੱਭਣ ਨਹੀਂ ਲੈਂਦੇ ਜਿਹੜਾ ਭਾਦੋਂ 'ਚ ਸੂੰਦਾ। ਪਰ ਇਹ ਬਾਈ ਕਹਿੰਦਾ ਜਿਹੜਾ ਕੋਈ ਭਾਦੋਂ ਦੀ ਵਿਚਾਰ ਕਰਦਾ, ਪੰਦਰਾਂ ਦਿਨ ਪਏ ਆ, ਤੁਸੀਂ ਵੀਹ ਮੰਨ ਲਓ, ਪੰਜ ਦਿਨ ਵੱਧ ਹੀ ਮੰਨੋ, ਤੇ ਭਾਦੋਂ ਦੇ ਵੀ ਦਿਨ ਇੰਨੇ ਕੀ ਰਹਿ ਗਏ ਆ, ਦਸ ਬਾਰਾਂ, ਅੱਧਾ ਅੱਧਾ ਭਾਦੋਂ ਲੰਘ ਗਈ, ਭਾਦੋਂ ਲੰਘਾ ਕੇ ਅੱਸੂ 'ਚ ਸੂਣਾ ਇਹਨੇ। ਜੇ ਕਿਸੇ ਨੂੰ ਭਾਦੋਂ ਦੀ ਵਿਚਾਰ ਆ ਤੇ ਆਹ ਲੈ ਜਾਓ, ਪਰ ਤਿਆਰ ਹੋਈ ਤੁਹਾਨੂੰ ਬਿਆਲੀ ਚਾਲੀ ਬਿਆਲੀ ਹਜ਼ਾਰ ਦੀ ਕਿਸੇ ਨੇ ਦੇਣੀ ਨੀ ਗੀ। ਅੱਜ ਕੱਚੀ ਕਰਕੇ ਮੁੱਲ ਆ ਬਿਆਲੀ ਹਜ਼ਾਰ। ਮੱਝ ਵਰਗਾ ਦੁੱਧ ਉਹਨਾਂ ਦੋਵਾਂ ਵੈੜਾਂ ਦਾ, ਕਿਉਂਕਿ ਇਹਨਾਂ ਦੇ ਵਿੱਚ ਅਮਰੀਕਨ ਡੱਬੀ ਵੈੜ ਕੋਈ ਵੀ ਨਹੀਂ। ਵਲ ਢਿੱਲਾਂ ਪਈਆਂ ਬਹੁਤ ਆ, ਲੇਵਾ ਲਾਊ ਬਹੁਤ, ਕਿਉਂਕਿ ਝੋਲ ਬਹੁਤ ਹੈ। ਬਿਆਲੀ ਹਜ਼ਾਰ ਦੀ ਇਹ ਦੇ ਦੇਣੀ ਆ। ਇੱਕ ਨੰਬਰ ਪੰਤਾਲੀ ਹਜ਼ਾਰ ਦੀ ਸੂਈ ਸਵਾਈ।
ਆ ਝੋਲ ਝਾਲ ਬਹੁਤ।
ਹੂੰ ਗੱਠੇ ਨੂੰ ਲੇਵਾ ਪਿੱਛੇ ਨੂੰ ਵੱਧਦਾ, ਚਾਰ ਹੀ ਥਾਣ ਆ ਮੋਟੇ ਮੋਟੇ, ਮੂਹਰਲੇ ਥਾਂ ਦਾ ਮੂਹਰਲੇ ਥਾਂ ਦਾ ਸੇਮ ਹੀ ਸਾਈਜ਼ ਆ, ਮਗਰਲੇ ਦਾ ਮਗਰਲੇ ਨਾ, ਜਮਾ ਜਾਇਜ਼ ਜੇ ਭਾ, ਸੀਲ ਸਾਊ ਜਾਨਵਰ। ਫੋਨ ਨੰਬਰ ਸਕਰੀਨ ਤੇ, ਬਾਈ ਦੇ ਘਰੇ ਆ ਕੇ ਵੇਖੋ, ਵਹਿੜਾਂ ਪੂਰੀਆਂ ਚੰਗੀਆਂ, ਭਾ ਜਮਾ ਜਾਇਜ਼ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।